ਲਓ ਲਓ ਉੱਡਾਓ ਲਓ ਲਓ ਜਨਾਨੀਆਂ ਕਰ ਇਕੱਠੀਆਂ ਆਹੋ ਤਾਈ ਆਇਓ ¡Ah, no! ਗੱਡੀ ਮੇਰੇ ਕੋਲ ਆ ਗਿਆ ਇਹ ਸ਼ਰਟ ਕਿੱਥੇ ਲੱਗਿਆ ਬਹੁਤ ਚੰਗੀ ਲੱਗ ਰਿਹਾ ਹੋ ਲੋ ਬਾਕੀ ਜਿਹੜਾ 11 ਗੱਟਾ ਗੱਡਿਆ ਆ ਆ ਲੋ ਆ ਲੋ ਇਹਦੀ ਬੜੀ ਇੱਕ ਦਵਾਈ ਹੈ ਮੇਰੇ ਪਿੱਛੋਂ ਪਿੱਛੇ ਦੋ ਮਿੰਟ ਹੋ ਵੀ ਆਇਆ ਉਹ ਵੀ ਆਇਆ ਉਹ ਵੀ ਆਇਆ ਕੀ ਪਾਣੀ ਇਹ ਡੁਪਲੀਕੇਟ ਆ ਇਹ ਡੁਪਲੀਕੇਟ ਗੱਡੀ ਸਾਰਾ ਸਮਾਨ ਆ ਆ ਚਾਂਦੀ ਦਾ ਸੀਗਾ ਮੇਰਾ ਹੋਰ ਕੀ ਸੀਗਾ ਹੋਰ ਫੜੋ ਤੁਸੀਂ ਦੇਖੋ ਨਾ ਜੇ ਆਕੇ ਤੁਸੀਂ ਆਪਣੇ ਦੇਖੋ ਨਾ ਇਹ ਨਹੀਂ ਪਾਜੀ ਮੈਂ ਰੱਖਦੀ ਨਿਕਾਲਦੀ ਪਹਿਲੇ ਥੋਣੀ ਲਾਓ ਤੇ ਚੰਗੀ ਹੁੰਦੀ ਅੱਜ ਤਾਂ ਪੁਲਿਸ ਨੇ ਕੋਈ ਛੋੜੀ ਕਰ ਲਿਆ ਉੱਥੇ ਜਨਾਨੀਆਂ ਜੁੱਤੀਆਂ ਮਾਰਨੀਆਂ ਜਿਹੜੀਆਂ ਮਾਰੀਆਂ ਤੋੜੀਆਂ ਨਾ ਪਹਿਲੇ ਤੁਸੀਂ ਤੋੜੀਆਂ ਲੈ ਮਾਰੀਆਂ ਦੁਵਾਰੀਆਂ ਦੇ ਕੁੱਤੇ ਜਾ ਕੇ ਥੋੜੀਆਂ ਓਏ ਥੋੜੇ ਅੰਦਰ ਬਣਿਆ ਸੋਨਾ ਵੀ ਬੜਾ ਲਿੱਤੇ ਆ ਤੁਸੀਂ ਲੈ ਗਏ ਹਾਰੂੜ ਪੁੱਤ ਸੋਨਾ ਵੀ ਲੈ ਕੇ ਜਾਂਦਾ ਏ ਦਾ ਇਹ ਚੰਗੀ ਨਾਲ ਨੂੰ ਅੱਜ ਆਪੂ ਮੈਂ ਰੋਟੀ ਖਾਧੀ ਅਜੇ ਮੈਂ ਚਾਹ ਪੀਣੀ ਸੀ ਨਾ ਦਿਹਾੜੀ ਦੀ ਰਹੀ ਹਾਂ ਆ ਨੰਗੇ ਪੈਰੀਓ ਪੈਸਾ ਕਿੰਨਾ ਕਰਦਾ ਆ ਆਹੋ ਓਲੇ ਪਿੱਛੇ ਪਾਦਾ ਉਹ ਜਾਨ ਤੇਰੀ ਪਾਣੀ ਆ ਚੋਰੀ ਕਰਦਾ ਫੜਿਆ ਮੂਦਾ ਸੋਏ ਮੂਦਾ ਮੂ ਮੂ ਬਾਤ ਬਣਾ ਕਰਾ ਨੀ ਬੋਲੀ ਬਣਾ ਕਰਾ ਆ ਖਿਜੇ ਪੈ ਗਿਆ ਆ ਖਿਜੇ ਪੈ ਗਿਆ ਕੋਈ ਆ ਫੜਿਆ ਆ ਚੋਰੀ ਕਰਦਾ ਫੜਿਆ ਜੀ ਇਹ ਨਹੀਂ ਦੋੜਿਆ ਬੋਧੜਾ ਆਏ ਨੇ ਹੁਣ ਕਾਬੂ ਆਇਆ ਛੇਤਰ ਪਰੇਡ ਹੋਈ ਆ ਹੁਣ ਪਰਚਾ ਦਵਾਗੇ ਥਾਣੇ 'ਚ ਭਾਈ ਜੀ ਪਘਾਲੇ ਥਾਣੇ 'ਚ ਪਰਚਾ ਦਵਾਵਾਂਗੇ ਤੇ ਜੇਲ੍ਹ 'ਚ ਕਰਾਂਗੇ ਜੀ ਨੂੰ 12 ਤਾਰikh ਨੂੰ ਦਿਨ ਵੇਲੇ ਇੱਕ ਚੋਰੀ ਦੀ ਘਟਨਾ ਹੋਈ ਸੀ ਤੇ ਗੁਰਬਖਸ਼ ਸਿੰਘ ਰਸ ਉਹਨਾਂ ਦੀ ਪਤਨੀ ਪਛਪਾ ਦੇਵੀ ਇਹ ਦਾ ਪ੍ਰੈਂਟਸ ਹੋਤਾ ਹੈ ਉਹ ਆਪਣੇ ਡਿਊਟੀਆਂ ਤੇ ਘੇ ਹੋਏ ਸੀ ਕਰੀਬ 1:30 ਵਜੇ ਦੁਪਹਿਰ ਨੂੰ ਪੁਛਪਾ ਦੇਵੀ ਜਦੋਂ ਆਪਣੇ ਘਰ ਆਈ ਤੇ ਜਦੋਂ ਤਾਲਾ ਖੋਲਣ ਲੱਗੀ ਤਾਂ ਅੰਦਰੋਂ ਆਵਾਜ਼ ਆ ਰਹੀ ਸੀ ਤਾਂ ਉਸਨੇ ਦੇਖਿਆ ਕਿ ਦੋ ਜਿਹੜੇ ਲੜਕੇ ਸੀ ਉਹ ਕੋਈ ਸਮਾਨ ਚੁੱਕ ਕੇ ਤੇ ਭੱਜ ਗਏ ਤੇ ਰੋਲਾ ਪਾਉਂਦੇ ਖੇਤਾਂ ਨੂੰ ਘੇਰਾ ਪਾ ਕੇ ਉਹ ਸਾਡੀ ਪੁਲਿਸ ਪਾਰਟੀ ਜਿਹੜੀ ਸੀ ਐਸਪੀਪੀ ਬੰਗਾਲਾ ਉਹ ਵੀ ਉੱਥੇ ਮੌਕੇ ਤੇ ਪਹੁੰਚ ਗਏ ਤੇ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਜਿਨ੍ਹਾਂ ਦੇ ਨਾਮ ਪੰਕਜ ਕੁਮਾਰ ਜੋ ਫਤੂਗਲਪਿੰਡਾ ਦਾ ਰਹਿਣ ਵਾਲਾ ਹੈ ਔਰ ਅਸ਼ਿਸ਼ ਕੁਮਾਰ ਜੋ ਮਕੇਰੀਆਂ ਦਾ ਰਹਿਣ ਵਾਲਾ ਹੈ ਇਹ ਦੋਨਾਂ ਦੇ ਕੋਲੋਂ ਜਿਹੜਾ ਚੋਰੀ ਕੀਤਾ ਸਮਾਨ ਇੱਕ ਡਿਜੀਟਲ ਕੈਮਰਾ ਸੀ ਤੇ 600 ਰੁਪਏ ਦਾ ਸੀ ਔਰ ਦੋ ਅੰਗੂਠੀਆਂ ਸੋਨੇ ਦੀਆਂ ਇੱਕ ਚੈਂਡਲ ਸੋਨੇ ਦੀ ਇਹ ਜਿਹੜੀ ਬਰਾਮਦ ਹੋਈ ਇਹਨਾਂ ਦੇ ਖਿਲਾਫ ਮਕਦਮਾ ਅੰਡਰ ਸੈਕਸ਼ਨ 380 454 ਆਪੀਸੀ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਹੈ ਇਹਨਾਂ ਤੋਂ ਪੁਛਗਛ ਜਾਰੀ ਹੈ ਤੇ ਹੋਰ ਵੀ ਵਾਰਤਾ ਸ਼ਾਮਲ ਹੋਣ ਬਾਰੇ ਸੂਚਨਾ ਜਿਹੜੀ ਹੈ ਇਹਨਾਂ ਤੋਂ ਅਸਲ ਕੀਤੀ ਜਾ ਰਹੀ ਹੈ। ਇਹ ਸਾਰੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਨਾਂ ਨੂੰ ਮਾਨਕ ਜੋ ਰਾਤ ਦੇ ਵਿੱਚ ਪੇਸ਼ ਕਰਾ ਕੇ ਉਹਨਾਂ ਦਾ ਰਿਪੋਰਟ ਲਾ ਕੇ ਉਹਨਾਂ ਦੀ ਸਾਰੀ ਜਰੀਆ ਪੁੱਛਗਿੱਛ ਕੀਤੀ ਜਾ ਰਹੀ ਜਿਸ ਦੇ ਦੌਰਾਨ ਇਹ ਜੋ ਵੀ ਖਲਾਸਾ ਕਰਨਗੇ ਉਹਨਾਂ ਦਾ ਤੁਰੰਤ ਅਦਲੀਸ਼ਚਾ ਅਮਦਤਿਆਂ ਅਦਿਕ। ਇਹ ਮੈਡੀਕਲ ਦਾ ਰੂਟੀਨ 'ਚ ਅਸੀਂ ਕੋਈ ਵੀ ਦੋਸ਼ੀ ਨੂੰ ਅਸੀਂ ਜਦੋਂ ਅਰੈਸਟ ਕਰਦੇ ਹਾਂ ਉਹਦਾ ਰੂਟੀਨ 'ਚ ਡੇਲੀ ਮੈਡੀਕਲ ਹੁੰਦਾ ਹੈ। ਅਜੇ ਤੱਕ ਇਹ ਜੀ ਗੱਲ ਦੱਸ ਸਕਦੇ ਕੋਈ ਸਾਡੇ ਤੋਂ ਦੱchnਾ ਨਹੀਂ ਲੈਂਦੇ।